ਸਤਿ ਸ਼੍ਰੀ ਅਕਾਲ ਜੀ। ਲਓ ਬਾਈ ਜੀ, ਅੱਜ ਤੁਹਾਨੂੰ ਇੱਕ ਨਵਾਂ ਸ਼ੌਂਕ ਕਰਾਉਣ ਜਾ ਰਹੇ ਹਾਂ। ਪਹੁੰਚੇ ਹੋਏ ਹਾਂ ਗੜ੍ਹਦੀ ਵਾਲਾ ਗੜ੍ਹ ਤੇ ਨਾਲ ਬੈਠੇ ਨੇ ਮਾਹਲਾ ਵੀਰ ਸਿੰਗੜੀਵਾਲ ਤੋਂ ਅਕਾਸ਼ਗੜ੍ਹ ਤੇ ਬਾਈ ਦੇ ਬ੍ਰਦਰ ਨੇ ਤੇ ਜਿੰਨੇ ਵੀ ਭਰਾ ਨੇ ਸਾਰੇ ਕਬੂਤਰਬਾਜੀ ਨੇ ਇੱਥੇ ਜੀ। ਤੇ ਸ਼ੌਂਕ ਕਰਾਵਾਂਗੇ ਤੁਹਾਨੂੰ ਕਬੂਤਰਾਂ ਦਾ ਤੇ ਆਪਣੇ ਮਾਹਲਾ ਭਾਜੀ ਜਿਹੜੇ ਸਿੰਗੜੀਵਾਲ ਵਾਲੇ ਆ, ਜਿਹੜੇ ਹੈਗੇ ਆਕਾਸ਼ ਵੀਰ ਦੇ ਜਿਹੜੇ ਹੈਗੇ ਆ ਉਸਤਾਦ ਨੇ। ਇਸ ਛੱਤ ਤੋਂ ਜਿਹੜੀਆਂ ਹੈਗੀਆਂ ਘਰ ਵਾਲੀਆਂ ਬਾਜ਼ੀਆਂ ਵੀ ਉੱਡਦੀਆਂ ਤੇ ਬਾਹਰ ਜਿਹੜੇ ਦੜੇ ਵੀ ਛੱਡੇ ਜਾਂਦੇ ਆ ਜੀ। ਜਿੱਥੇ ਵੀ ਜਾਈਦਾ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਸ਼ੌਂਕ ਕਰਾਈਏ। ਮੁਹੱਲੇ ਭਾਈ ਹੁਣਾਂ ਨਾਲ ਗੱਲਬਾਤ ਕਰਨੀ ਸੀਗੀ, ਇੱਥੇ ਆਏ ਹੋਏ ਸੀ। ਮੈਂ ਕਿਹਾ ਬਾਈ ਜੀ ਰੁਕ ਜਾਓ ਜਰਾ, ਗੱਲਬਾਤ ਕਰਦੇ ਆ, ਕਿਉਂਕਿ ਬਹੁਤ ਵਧੀਆ ਜਾਣਕਾਰੀਆਂ ਨੇ ਵੀਰ ਹੁਣਾਂ ਦੇ ਕੋਲ, ਉਸਤਾਦ ਬੰਦੇ ਨੇ ਤੇ ਪੁਰਾਣੇ ਕਬੂਤਰ ਰੱਖੇ ਹੋਏ ਨੇ ਉਸਤਾਦ ਟੇਕ ਸਿੰਘ ਜੀ ਖਿਆਲੇ ਵਾਲੇ, ਉਹਨਾਂ ਦੇ ਨਾਲ ਜਿਹੜੇ ਕਬੂਤਰ ਉਡਾਏ ਨੇ ਤੇ ਗੱਲਬਾਤ ਥੋੜੀ ਬਹੁਤ ਹੋਈ ਆ। ਉਹਦੇ ਦੌਰਾਨ ਬਾਈ ਹੁਣਾਂ ਨੇ ਦੱਸਿਆ ਵੀ ਬਹੁਤ ਕੁਝ ਸਿੱਖੇ ਵੀ ਆ। ਬਾਈ ਜੀ ਕੀ ਹਾਲ ਆ?
ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਾਂ ਵਾਲੇ ਭਰਾਵਾਂ ਨੂੰ। ਹੋਰ ਸੁਣਾਓ ਜੀ, ਕੀ ਹਾਲ?
ਠੀਕ ਠਾਕ ਹੋ?
ਬਹੁਤ ਵਧੀਆ ਭਾਜੀ।
ਅੱਛਾ, ਤੇ ਜਿਹੜਾ ਕਬੂਤਰਬਾਜੀ ਜਿਹੜੀ ਹੈਗੀ ਆ, ਆਪਣਾ ਜਿਹੜਾ ਗਿਆਨ ਆ ਤੁਹਾਡਾ ਕਬੂਤਰਬਾਜੀ ਦਾ, ਇਹ ਤੁਸੀਂ ਕਿਹਨਾਂ ਤੋਂ ਲਿਆ?
ਇਹ ਟੇਕ ਸਿੰਘ ਭਾਈ ਤੋਂ ਜੀ।
ਟੇਕ ਸਿੰਘ ਭਾਈ ਤੋਂ।
ਹਾਂਜੀ, ਟੇਕ ਸਿੰਘ
ਦੋ ਥੋੜੀ ਜਿਹੀ ਜਾਣਕਾਰੀ, ਕਿੱਦਾਂ ਕਿੱਦਾਂ ਰਿਹਾ ਫਿਰ, ਕਿੱਦਾਂ ਮਿਲੇ ਟੇਕ ਸਿੰਘ ਭਾਜੀ ਨੂੰ?
ਟੇਕ ਸਿੰਘ ਭਾਈ ਨੂੰ ਤਾਂ ਮੈਂ ਆਪਣੇ ਉਸਤਾਦ ਦੇ ਜ਼ਰੀਏ ਮਿਲਿਆ ਸੀ, ਚੀਨੀ ਭਾਈ ਦੇ।
ਠੀਕ ਆ,
ਪਰ ਬਾਅਦ ਚ ਆਪਣਾ ਫਿਰ ਉਹਨਾਂ ਨਾਲ ਪਿਆਰ ਫੇਰ ਪੁੱਤਾਂ ਵਾਲਾ ਹੀ ਸੀ ਜੀ।
ਸਹੀ ਆ,
ਹਾਂ, ਬਾਅਦ ਚ ਜੋ ਸਿੱਖੇ ਉਹਨਾਂ ਤੋਂ ਹੀ ਸਿੱਖੇ। ਚਲੋ ਸਿੱਖਦਾ ਤਾਂ ਬੰਦਾ ਸਾਰੀ ਉਮਰ ਰਹਿੰਦਾ ਹੀ ਆ ਜੀ, ਪਰ ਜੋ ਵੀ ਉਂਗਲੀ ਉਹਨਾਂ ਤੋਂ ਹੀ ਫੜ ਕੇ ਚੜ੍ਹੇ ਆ ਜੀ ਪਹਿਲੀ ਪੌੜੀ।
ਸਹੀ ਆ, ਠੀਕ ਆ ਜੀ। ਇਹ ਆਪਣੇ ਲਾਗੇ ਹੀ ਆ ਸਿੰਗੜੀਵਾਲ ਦੇ ਟੇਕ ਸਿੰਘ ਭਾਈ ਦਾ ਪਿੰਡ, ਪੰਦਰਾਂ ਕਿਲੋਮੀਟਰ ਆ।
ਹਾਂ, ਪੰਦਰਾਂ ਕਿਲੋਮੀਟਰ ਸਰ।
ਤੇ ਜਿਹੜੇ ਦੜੇ ਦੂੜੇ ਛੱਡਣੇ ਸ਼ੁਰੂ ਕੀਤੇ ਆ ਆਪਾਂ?
ਸਾਰਾ ਕੁਝ ਉਹਨਾਂ ਨੇ ਕੀਤਾ ਸੀ। ਬਾਅਦ ਚ ਤਾਂ ਚਲੋ ਅਸੀਂ ਸਾਈਂ ਅੰਕਲ ਹੁਣੀ ਪੱਖੀ ਵਾਲੇ, ਦਿਲਬਾਗ ਬਾਈ ਸਾਈਂ ਅੰਕਲ ਦਾ ਮੁੰਡਾ, ਉਹਨਾਂ ਤੋਂ, ਰੰਮੀ ਬਾਈ ਜਗਰਾਉਂ ਤੋਂ, ਸਾਰਿਆਂ ਦੇ ਜਾਣੀ ਕਿ ਫੇਰ ਤਾਂ ਜਾਣੀ ਸ਼ੁਰੂ ਅਸੀਂ ਟੇਕ ਸਿੰਘ ਭਾਈ ਤੋਂ ਕੀਤਾ ਸੀ।
ਹਾਂਜੀ ਹਾਂਜੀ, ਟੇਕ ਸਿੰਘ ਭਾਈ ਤੋਂ ਕੀਤਾ।
ਟੇਕ ਸਿੰਘ ਭਾਈ ਤੋਂ ਕੀਤਾ ਸੀ।
ਟੇਕ ਸਿੰਘ ਭਾਜੀ ਨੇ ਵੀ ਕਹਿੰਦੇ ਇੱਕ ਸਮੇਂ 'ਚ ਰਿਕਾਰਡ ਹੀ ਬੰਨ ਦਿੱਤਾ ਸੀ ਘਰੇ ਕਬੂਤਰ ਉਡਾਉਣ ਦਾ।
ਮੈਂ ਕਿਹਾ ਜੀ ਹੀਰਾ ਹੀ ਸੀ ਜੀ ਦੁਆਬੇ ਦਾ, ਦੁਆਬੇ ਦਾ ਹੀਰਾ ਸੀ।
ਸਹੀ ਆ।
ਉਨੇ ਕਬੂਤਰ ਨਹੀਂ ਉੱਡੇ ਕਿਸੇ ਤੋਂ, ਘਰ ਦੀਆਂ ਛੱਤਾਂ ਤੇ ਕਬੂਤਰ ਨਹੀਂ ਉੱਡਣੇ ਉਨੇ ਕਿਸੇ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤਗੜਾ ਰਿਕਾਰਡ ਸੀ ਭਾਈ ਦਾ।
ਲੋ ਦੇ ਵਿੱਚ ਵੀ,
ਚੁਹੱਤਰ ਘੰਟੇ ਦਾ ਰਿਕਾਰਡ ਸੀ ਭਾਈ ਦਾ।
ਗਰਮੀ ਦੇ ਵਿੱਚ ਲੋ 'ਚ
ਗਰਮੀ ਗਰਮੀ 'ਚ, ਫੁੱਲ ਗਰਮੀ 'ਚ।
ਫੁੱਲ ਗਰਮੀ।
ਹਾਂਜੀ, ਚੁਹੱਤਰ ਘੰਟੇ ਦਾ ਰਿਕਾਰਡ ਸੀ ਭਾਈ ਦਾ।
ਸਹੀ ਆ, ਸਹੀ ਆ ਜੀ।
ਬਹੁਤ ਜ਼ਿਆਦਾ ਕਬੂਤਰ ਚੰਗੇ ਉੱਡਦੇ ਸੀ ਯਾਰ। ਉਹਨਾਂ ਤੋਂ ਸ਼ੌਂਕ ਪਿਆ ਸੀ। ਮਲਵਈ ਕਬੂਤਰ ਵੀ ਅਸੀਂ ਉਹਨਾਂ ਤੋਂ ਲਿਆਂਦੇ ਸੀ ਪਹਿਲੇ ਟਾਈਮ, ਨਹੀਂ ਤਾਂ ਦੇਸੀ ਕਬੂਤਰ ਰੱਖਦੇ ਸੀ।
ਪਹਿਲਾਂ ਤੁਸੀਂ ਵੀ ਦੇਸੀ ਰੱਖੇ ਹੋਏ ਆ।
ਦੇਸੀ ਰੱਖਦੇ, ਮਲਵਈ ਵੀ ਅਸੀਂ ਉਹਨਾਂ ਤੋਂ ਲਿਆਂਦੇ।
ਠੀਕ ਆ, ਠੀਕ ਆ, ਠੀਕ ਆ। ਉਹਨਾਂ ਨੇ ਜਿਹੜੀ ਨਸਲ ਜਿਹੜੀ ਤਿਆਰ ਕੀਤੀ ਹੋਈ ਸੀਗੀ, ਕਹਿੰਦੇ ਬਾਹਲੀ ਜ਼ਿਆਦਾ ਕੈੜੀ ਸੀਗੀ ਸੀ ਘਰੇ ਉੱਡਣ ਨੂੰ।
ਬਹੁਤ ਜ਼ਿਆਦਾ ਘਰ ਤੇ ਬਹੁਤ ਜ਼ਿਆਦਾ ਇਹਨਾਂ ਤੋਂ ਉਹੀ ਕਬੂਤਰ ਆ ਮੁੰਡਿਆਂ ਤੋਂ ਸਾਰੇ, ਸਾਰੇ ਕਬੂਤਰ ਇਹੀ ਆ ਉਹਨਾਂ ਤੋਂ, ਭਾਜੀ ਵਾਲੇ ਕਬੂਤਰ ਆ ਜੀ।
ਅੱਛਾ, ਇਹ ਇਹ ਸੀਜ਼ਨ ਦੇ ਵਿੱਚ ਬਾਈ ਜੀ ਆਕਾਸ਼ ਬਾਈ ਉਹਨਾਂ ਨੇ ਵੀ ਇੱਕ ਮੋਟਰਸਾਈਕਲ ਜਿਹੜਾ ਵਿਨ ਕੀਤਾ ਘਰ ਵਾਲੀਆਂ ਬਾਜ਼ੀਆਂ ਦੇ ਵਿੱਚ। ਤੇ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾਵਾਂਗੇ ਤੇ ਨਾਲੋਂ ਨਾਲ ਕਰਾਂਗੇ ਗੱਲਬਾਤ, ਕਿਹੜੇ ਕਿਹੜੇ ਕਬੂਤਰ ਨੇ ਬਾਈ ਹੁਣਾਂ ਦੇ ਕੋਲ ਤੇ ਕਿਹੜੀਆਂ ਬਾਜ਼ੀਆਂ 'ਚ ਉੱਡੇ ਨੇ ਤੇ ਕਿਹੜੇ ਕਿੰਨੇ ਵਜੇ ਤੱਕ ਉੱਡੇ ਨੇ।
ਕਬੂਤਰ ਸਿਰਫ ਇੱਕ ਦੋ ਤਹਿਆਂ ਦੇ ਕਬੂਤਰ ਆ ਜੀ, ਟੇਕ ਸਿੰਘ ਖਿਆਲੇ ਦੇ, ਸਾਬੀ ਤੱਲਣ ਦੇ, ਤੇ ਸਾਈ ਅੰਕਲ।
ਤੇ ਸਾਈ ਅੰਕਲ, ਸਾਈ ਪੱਖੀ ਵਾਲੇ।
ਹਾਂ ਭਾਈ ਸਾਈ ਪੱਖੀ ਵਾਲੇ, ਇਹੀ ਤਿੰਨ ਚਾਰ ਨਸਲਾਂ ਆ ਜੀ,
ਹਾਂ, ਉਹ ਸਾਹਮਣੇ ਅੱਡੇ ਆਹ ਤਾਂ ਵੱਡਾ ਕਬੂਤਰ
ਠੀਕ ਆ ਜੀ।
ਹੋਰ ਕੋਈ ਕਬੂਤਰ ਹੈ ਨਹੀਂ ਇਹਨਾਂ ਕੋਲ।
ਉਹਨਾਂ ਦਾ ਆਹ ਥੱਲੇ ਉਤਰਿਆ ਵੱਡਾ ਕਬੂਤਰ ਉਹਨਾਂ ਦਾ
ਠੀਕ ਆ, ਠੀਕ ਆ ਜੀ।
ਜਦੋਂ ਮੈਂ ਇਹਨਾਂ ਨਾਲ ਜੁੜਿਆ ਸੀ, ਮੈਂ ਇਹਨਾਂ ਦੇ ਪਹਿਲਾਂ ਕਬੂਤਰ ਹੀ ਛੜਾਏ ਸੀ ਜੀ,
ਨਾਰਾ
ਅੱਛਾ ਜੀ।
ਫਿਰ ਆਪ ਦੇ ਕਬੂਤਰ ਹੀ ਜਾਣੀ ਕਿ ਲਿਆ ਕੇ ਭਾਜੀ ਤੋਂ ਮੁੱਲ ਦੇ ਦਵਾਏ।
ਹਾਂ ਹਾਂ।
ਫਿਰ ਜਿੱਥੋਂ ਜਿੱਥੇ ਜਾਣੀ ਕਬੂਤਰ ਜਿੱਦਾਂ ਜਿੱਦਾਂ ਪ੍ਰੇਮ ਦੇ ਤਾਰ ਮਿਲੇ, ਤੇ ਜਾਣੀ ਜ਼ਿਆਦਾ ਇਹਨਾਂ ਤੋਂ ਟੇਕ ਸਿੰਘ ਵਾਲੇ ਕਬੂਤਰ ਆ ਵੈਸੇ।
ਮਤਲਬ ਜਿੱਦਾਂ ਜਿੱਦਾਂ ਬਣਦੀ ਗਈ ਉਦਾਂ ਉਦਾਂ ਜਿਹੜਾ ਹੈਗਾ, ਕਿਉਂਕਿ ਇੱਜ਼ਤ ਮਾਣ ਵੀ ਜਿਹੜਾ ਹੈਗਾ ਅੱਗੋਂ ਮਿਲੇ।
ਹਾਂ ਨਹੀਂ ਜੀ ਨਹੀਂ, ਪੈਸਾ ਬਹੁਤ ਲਾਇਆ ਬੰਦਿਆਂ ਨੇ ਵਿੱਚ। ਮੈਂ ਕਹਿਣਾ ਚਾਹੁੰਦਾ ਹਾਂ, ਟੇਕ ਸਿੰਘ ਭਾਈ ਤੋਂ ਬਹੁਤ ਮੁੱਲ ਦੇ ਮਹਿੰਗੇ ਕਬੂਤਰ ਲਏ ਸੀ, ਬਹੁਤ ਜ਼ਿਆਦਾ ਮਹਿੰਗੇ ਕਬੂਤਰ ਲਏ ਸੀ, ਬਹੁਤ ਜ਼ਿਆਦਾ ਪੈਸਾ ਜੀ।
ਠੀਕ ਆ ਜੀ।
ਫੌਜੀ ਆ ਮੁੰਡਾ ਇਹਨਾਂ ਦਾ, ਬੜਾ ਬ੍ਰਦਰ ਆ, ਬਹੁਤ ਜ਼ਿਆਦਾ ਉਹਨੇ ਪੈਸਾ ਖਰਚਿਆ ਸੀ।
ਹਾਂਜੀ। ਕਹਿਣ ਦਾ ਮਤਲਬ ਰਿਜ਼ਲਟ ਵੀ ਤਾਂ ਹੀ ਮਿਲਿਆ ਜੀ।
ਹਾਂ ਜੀ, ਰਿਜ਼ਲਟ ਵੀ ਤਾਂ ਹੀ ਮਿਲਿਆ।
ਲਾਉਂਦਾ ਵੱਡਾ ਫੌਜੀ ਆ
ਠੀਕ ਆ, ਠੀਕ ਆ ਜੀ। ਤੇ
ਕਬੂਤਰ ਵੀ ਉਹਦੇ ਹੀ ਆ ਸਾਂਭੇ, ਬਸ ਅਸੀਂ ਤਾਂ ਦਾਣਾ ਪਾਉਣਾ, ਦੇਖਭਾਲ ਆ, ਬਾਜ਼ੀਆਂ ਵੇਲੇ ਉਹ ਆ ਜਾਂਦਾ ਹੁੰਦਾ।
ਠੀਕ ਆ, ਠੀਕ ਆ, ਠੀਕ ਆ,
ਹਾਂ, ਸਿਰਫ ਉਹਨੇ ਖਰਚਾ ਪਾਣੀ ਸਾਰਾ ਕੁਝ ਉਹਦਾ ਹੀ ਆ, ਕਬੂਤਰ ਤੱਕ ਵੀ ਉਹਨੇ ਆ।
ਠੀਕ ਆ, ਠੀਕ ਆ ਜੀ।
ਉਹਨਾਂ ਰਾਤੀ ਮੇਰੀ ਗੱਲ।
ਯਾਨੀ ਕਿ ਜੋ ਵੀ ਉਹ ਮੈਨੂੰ ਸਿਰਫ ਇਹ ਕਹਿ ਦਿੰਦਾ ਸੀ, ਉਸਤਾਦ ਜੀ ਥਾਤੇ ਯਕੀਨ ਆ, ਤੁਸੀਂ ਲੈ ਦਿਓ। ਮੈਂ ਟੇਕ ਸਿੰਘ ਭਾਈ ਤੋਂ ਉੜਦੇ ਕਬੂਤਰ ਲੈ ਕੇ ਦਿੱਤੇ ਇਹਨਾਂ ਨੂੰ, ਵੱਡੇ ਜੋੜੇ ਜਾਂ ਉੜਦੇ ਕਬੂਤਰ ਮੁੱਲ ਦੇ ਲੈ ਕੇ ਦਿੱਤੇ।
ਸਹੀ ਆ। ਅੱਛਾ।
ਉਹੀ ਇਹਨਾਂ ਤੋਂ ਬਰੀਡ ਚੱਲੀ ਆ ਰਹੀ ਹੈ।
ਠੀਕ ਆ, ਠੀਕ ਆ ਜੀ।
ਹਾਂਜੀ, ਉਹੀ ਕਬੂਤਰ ਆ ਜਿਹੜੇ ਐਤਕੀ ਘਰਾਂ ਤੇ ਵੀ ਜ਼ਿਆਦਾ ਉੱਡੇ, ਉਹ ਉਹੀ ਕਬੂਤਰ ਉੱਡੇ।
ਹਾਂ ਹਾਂ।
ਹਾਂ, ਉਹੀ ਕਬੂਤਰ।
ਸਹੀ ਆ, ਸਹੀ ਆ।
ਕਿਉਂ ਭਾਜੀ ਨਾਲ ਮੇਰੀ ਬਾਰਾਂ ਚੌਦਾਂ ਸਾਲ ਦੀ ਸੀ, ਇਕੱਲੇ ਇਕੱਲੇ ਕਬੂਤਰ ਦਾ ਮੈਨੂੰ ਪਤਾ ਸੀ।
ਬਿਲਕੁਲ ਜੀ।
ਮੈਂ ਉਹਨਾਂ ਤੋਂ ਉਹੀ ਕਬੂਤਰ ਲੈਂਦਾ ਸੀ ਜਿਹੜੇ ਘਰ ਦੇ ਜ਼ਿਆਦਾ ਉਡਾਵੇ, ਕਿਉਂ ਨਹੀਂ ਕਹੇ ਸਾਡੇ ਘਰ ਦੀਆਂ ਬਾਜ਼ੀਆਂ ਤਕੜੀਆਂ ਹੁੰਦੀਆਂ, ਇਸ ਕਰਕੇ ਉਹੀ ਕਬੂਤਰ ਲਏ ਸੀ।
ਹਾਂਜੀ ਹਾਂਜੀ। ਤੇ ਭਾਜੀ ਤੁਸੀਂ ਉੱਥੇ ਘਰੇ ਆਪਦੇ ਜਿਹੜੇ ਰੱਖੇ ਹੋਏ ਆ, ਤੁਸੀਂ ਵੀ ਉੱਧਰ ਘਰ ਵਾਲੀਆਂ ਬਾਜ਼ੀਆਂ ਛੱਡਦੇ ਕਿ ਨਹੀਂ?
ਹਾਂਜੀ ਹਾਂ, ਅਸੀਂ ਛੱਡਤੇ। ਮੈਂ ਦੋ ਹਜ਼ਾਰ ਬਾਰਾਂ 'ਚ ਬਹੁਤ ਜਿੱਤੀਆਂ ਜੀ। ਮੈਂ ਹੈਪੀ ਭਾਜੀ ਨਾਲ ਰੱਖੇ ਕਬੂਤਰ ਮੇਰੇ ਤਾਂ, ਚਲੋ ਕਹਿ ਲਓ ਵੀ ਸਾਂਭਦਾ ਹੀ ਆ ਮੈਂ ਕਬੂਤਰ ਤਾਂ ਹੈਪੀ ਭਾਜੀ ਦਾ ਹੀ ਆ, ਤੇ ਮੈਂ ਤਾਂ ਸਿਰਫ ਸਾਂਭਦਾ ਹੀ ਆ, ਪੈਸੇ ਲੈਂਦਾ ਉਹਨਾਂ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਅਸੀਂ ਦੋ ਹਜ਼ਾਰ ਬਾਰਾਂ ਤੇਰਾਂ 'ਚ ਤੇ ਲੋਕਡਾਊਨ ਦੇ ਵਿੱਚ ਵੀ ਬਹੁਤ ਬਾਜ਼ੀਆਂ ਘਰ ਦੀਆਂ ਜਿੱਤੀਆਂ।
ਸਹੀ ਹੈ, ਸਹੀ ਆ। ਠੀਕ ਹੈ ਜੀ।
ਹੁਣ ਸਾਡੇ ਬਹੁਤ ਵਧੀਆ ਟੂਰਨਾਮੈਂਟ ਆ, ਹੁਣ ਕਰਾਂਗੇ ਹੁਣ ਫੇਰ ਜ਼ਿਆਦਾ ਸ਼ੌਂਕ। ਪਹਿਲਾਂ ਬਾਹਰ ਆਲੂ ਸਿੱਧੇ ਸੀ ਅਸੀਂ, ਬਾਹਰਲਾ ਸ਼ੌਂਕ ਸੀ।
ਸਹੀ ਆ।
ਹੁਣ ਸਾਡੇ ਦੋ ਕੁ ਸਾਲ ਹੋਏ ਵਧੀਆ ਟੂਰਨਾਮੈਂਟ ਫੇਰ ਦੁਬਾਰਾ ਹੋਣ ਲੱਗ ਪਏ, ਤਾਂ ਹੁਣ ਇਸ ਸਾਲ ਤੋਂ ਕਰਾਂਗੇ ਆਪਾਂ।
ਠੀਕ ਆ, ਠੀਕ। ਹਾਂਜੀ ਹਾਂਜੀ। ਇਹ ਆ ਵੀ ਘਰ ਦੀਆਂ ਬਾਜ਼ੀਆਂ ਦੇ ਵਿੱਚ ਥੋੜ੍ਹਾ ਇਹ ਹੁੰਦਾ ਵੀ ਜਿੱਦਾਂ ਬਾਹਰ ਦੜੇ ਦੇ ਵਿੱਚ ਬਹੁਤ ਜਾਂਦੇ ਬੰਦਿਆਂ ਦੇ ਖਲਾਰਾ ਰੌਲਾ ਜਿਹਾ ਥੋੜ੍ਹਾ ਜਿਹਾ ਕਈ ਵਾਰ ਬੰਦੇ ਪਾਉਂਦੇ ਆ, ਤੇ ਆਪਾਂ ਇਹ ਕਹਿਣਾ ਚਾਹੁੰਦੇ ਆ ਬੰਦਿਆਂ ਨੂੰ ਵੀ ਯਾਰ ਜੇਕਰ ਕਿਸੇ ਏਰੀਆ ਦੇ ਵਿੱਚ ਕੋਈ ਭਰਾ ਰਲ ਕੇ ਦੜਾ ਕਰਾਉਂਦਾ ਆ ਨਾ, ਤੇ ਉਹਦਾ ਸਾਥ ਦਿਆ ਕਰੋ, ਰੌਲਾ ਨਾ ਪਾਇਆ ਕਰੋ, ਲੱਤਾਂ ਨਾ ਖਿੱਚਿਆ ਕਰੋ। ਫਿਰ ਪਿੰਡ ਵਾਲੇ ਜਿਹੜੇ ਹੈਗੇ ਆ ਉਸ ਗੱਲ ਦਾ ਇਤਰਾਜ਼ ਮੰਨਦੇ ਆ ਫਿਰ ਉਹ।
ਪਹਿਲੀ ਗੱਲ ਤਾਂ ਭਾਜੀ ਦੇਖੋ, ਜੇ ਤੁਸੀਂ ਬਾਜੀ ਕਰਾਉਂਦੇ ਹੋ ਪਿੰਡ ਦੀ ਸਹਿਮਤੀ ਨਾਲ ਕਰਾਓ।
ਬਿਲਕੁਲ।
ਜੇ ਤੁਸੀਂ ਵਧੀਆ ਬਾਜੀ ਕਰਾਉਣੀ ਚਾਹੁੰਦੇ ਹੋ ਪਿੰਡ ਦੀ ਸਹਿਮਤੀ ਨਾਲ ਕਰਾਓ, ਪੰਚ ਸਰਪੰਚ ਜਾਂ ਉੱਥੇ ਦੇ ਜਿਹੜੇ ਮੋਹਤਬਾਰ ਆ ਉਹਨਾਂ ਦੀ ਮਰਜ਼ੀ ਨਾਲ ਕਰਾਓ, ਉਹਨਾਂ ਤੋਂ ਬਿਨਾਂ ਬਾਜੀ ਨਾ ਕਰਾਓ।
ਹਾਂਜੀ।
ਤੇ ਜੇ ਪਿੰਡ ਦਾ ਸਹਿਯੋਗ ਹੋਊਗਾ ਤਾਂ ਹੀ ਬਾਜੀ ਹੋਊਗੀ।
ਬਿਲਕੁਲ ਜੀ। ਪਿੰਡ ਕਈ ਵਾਰ ਸਹਿਯੋਗ ਦਿੱਤਾ ਹੁੰਦਾ, ਜਿਹੜੇ ਬਾਹਰੋਂ ਨਵੇਂ ਨਵੇਂ ਮੁੰਡੇ ਉੱਠਦੇ ਆ ਨਾ ਆ ਕੇ ਹਨਾ,
ਹਾਂ ਚਲੋ ਜੀ, ਇਹ ਇਹ ਤਾਂ ਚੱਲਦਾ ਹੀ ਰਹਿਣਾ, ਚੋਰੀਆਂ ਚਕਾਰੀਆਂ ਤਾਂ ਚੱਲਦੀਆਂ ਰਹਿਣੀਆਂ, ਪਰ
ਨਹੀਂ ਰੌਲਾ ਪਾਉਂਦੇ ਆ। ਫਿਰ ਉੱਥੇ ਜਦੋਂ ਪਿੰਡ ਦੇ ਵਿੱਚ ਰੌਲਾ ਹੁੰਦਾ ਪੈਂਦਾ, ਪਿੰਡ ਵਾਲੇ ਕਹਿੰਦੇ ਵੀ ਇਹ ਕੀ ਹੋ ਰਿਹਾ ਹੈਗਾ, ਉਹ ਚੀਜ਼ ਦਾ ਆਬਜੈਕਸ਼ਨ ਹੋ ਜਾਂਦਾ।
ਆਹੋ ਫਿਰ ਉਹੀ ਮੈਂ ਕਹਿੰਦਾ ਨੀ, ਜੇ ਕੋਈ ਪਿੰਡ ਦੀ ਸਹਿਮਤੀ ਹੋਵੇ, ਸਰਪੰਚ ਦੀ ਸਹਿਮਤੀ ਹੋਵੇ, ਫਿਰ ਬੰਦਾ ਥੋੜ੍ਹਾ ਆਕੜਦਾ ਵੀ ਜਾ ਤੂੰ ਜੋ ਕਰਨਾ ਕਰ ਲਾ, ਵੀ ਸਾਡੇ ਤਾਂ ਮਰਜ਼ੀ ਆ ਪਿੰਡ 'ਚ।
ਹਾਂ ਹਾਂ।
ਹੁਣ ਅਸੀਂ ਸਿੰਗੜੀ ਵਾਲੇ ਕਰਾਉਂਦਿਆਂ ਨੂੰ ਸਾਨੂੰ ਕਾਫੀ ਟਾਈਮ ਹੋ ਗਿਆ ਜੀ, ਮਹਾਰਾਜ ਦੀ ਮਿਹਰ ਕਦੀ ਰੌਲਾ ਨਹੀਂ ਪਿਆ, ਵਧੀਆ ਬਾਜੀ ਨਿਬੜੀ ਆ, ਨਾ ਕਿਸੇ ਦਾ ਕੋਈ ਕੋਈ ਓਬਜੈਕਸ਼ਨ ਨਹੀਂ ਲਾ ਸਕਦਾ।
ਸਹੀ ਹੈ, ਸਹੀ ਹੈ। ਹਾਂਜੀ ਹਾਂਜੀ। ਸਹੀ ਹੈ ਜੀ। ਸਹੀ ਆ।
ਤੇ ਟੇਕ ਸਿੰਘ ਭਾਜੀ ਨੇ ਕਲੱਬ ਸ਼ੁਰੂ ਕੀਤਾ ਸੀ, ਅਸੀਂ ਕਲੱਬ ਦੀਆਂ ਵੀ ਕਰਾਈਆਂ, ਸਭ ਹੀ ਤੱਲਣ ਨੇ ਸਾਰਿਆਂ ਨੇ, ਤੇ ਜਾਣੀ ਕਿ ਕਦੀ ਬਾਜੀ ਅਸੀਂ ਖਰਾਬ ਨਹੀਂ ਹੋਣ ਦਿੱਤੀ ਨਾ।
ਹਾਂਜੀ ਹਾਂਜੀ। ਤੱਲਣ ਦੀ ਬਾਜੀ ਹੈ। ਹੂੰ।
ਵਧੀਆ ਬਾਜ਼ੀਆਂ ਹੋਈਆਂ।
ਸਿੰਗੜੀਵਾਲ ਤੱਲਣ ਇਕੱਠੀਆਂ ਬਾਜ਼ੀਆਂ ਹਨਾ।
ਹਾਂ, ਇਕੱਠੀਆਂ। ਅਜ ਅਜੜਾਮ
ਐਤਕੀ ਵੀ ਇਕੱਠੀਆਂ ਹੀ ਆ ਜੀ।
ਠੀਕ ਆ,
ਅਜੜਾਮ ਵੀ ਇਕੱਠੀ ਬਾਜੀ ਹੁੰਦੀ ਸੀ, ਸਲੇਮਪੁਰ ਮਸੰਦਾਂ।
ਠੀਕ ਆ, ਠੀਕ ਆ,
ਇਹ ਟੇਕ ਸਿੰਘ ਭਾਈ ਦਾ ਬਣਾਇਆ ਹੋਇਆ ਕਲੱਬ ਸੀ ਜੀ।
ਸਹੀ ਹੈ, ਸਹੀ ਹੈ ਜੀ।
ਹਾਂ,
ਤੇ ਬਾਕੀ ਬਾਈ ਜੀ ਆਪਾਂ ਬਾਈ ਹੁਣਾਂ ਦੇ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ ਤੇ ਨਾਲੋਂ ਨਾਲ ਕਰਦੇ ਆ ਆਪਾਂ ਗੱਲਬਾਤ ਕਿਹੜੇ ਕਿਹੜੇ ਕਬੂਤਰ ਨੇ। ਇਹ ਕੁਝ ਜਾਲੀਆਂ ਦੇ ਵਿੱਚ ਵੀ ਵੀਰ ਹੁਣਾਂ ਨੇ ਬੰਦ ਕੀਤੇ ਨੇ। ਇਹ ਜੋੜੇ ਤੋੜੇ ਹੋਏ ਆ ਜੀ।
ਜੀ ਹਾਂਜੀ, ਜੋੜੇ ਤੋੜੇ ਭਾਜੀ।
ਐ ਲਓ ਜੀ, ਤੇ ਕੱਲੇ ਕੱਲੇ ਨੂੰ ਕੱਲੀ ਕੱਲੀ ਬਾਈ ਜੀ ਟਰੇ ਲਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਹਰ ਖਾਨੇ ਦੇ ਵਿੱਚ ਇੱਕ ਛੋਟੀ ਛੋਟੀ ਟਰੇ ਵੀਰ ਹੁਣਾਂ ਨੇ ਰੱਖੀ ਹੋਈ ਆ ਤੇ ਕੁੱਜੀਆਂ ਵੀ ਵੱਖਰੀਆਂ ਵੱਖਰੀਆਂ ਹਰ ਖਾਨੇ ਦੇ ਵਿੱਚ ਰੱਖੀਆਂ ਹੋਈਆਂ। ਤੇ ਭਾਜੀ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਹੁਣ ਇਹਨਾਂ ਨੂੰ ਪਾਣੀ ਆ, ਤੁਸੀਂ ਕੋਸਾ ਪਾਉਂਦੇ ਕਿ ਨਾਰਮਲੀ?
ਮਹਾਰਾਜ ਉੱਥੇ ਲਾਈ ਹੋਈ ਆ, ਲਾਇਆ ਜੀ ਕੋਸਾ ਹੀ ਚੱਲਦਾ ਜੀ, ਕੋਸਾ ਹੀ ਪਾਣੀ ਭਾਈ ਪਾਈ।
ਕੋਸਾ ਹੀ ਪਾਉਣਾ ਜੀ, ਕੋਸਾ ਹੀ ਪਾਉਣਾ ਮੈਂ।
ਕਈ ਵੀਰ ਕਹਿ ਦਿੰਦੇ ਆ ਨਾ ਵੀ ਨਹੀਂ ਕੋਸਾ ਨਹੀਂ, ਠੰਡਾ ਹੀ ਪਾਉਣਾ ਚਾਹੀਦਾ ਆ,
ਨਹੀਂ ਨਹੀਂ,
ਨਹੀਂ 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 ਭਾਈ, ਇਹ
ਫਿਰ ਠੰਡਾ ਘੱਟ ਚੱਕਦੇ ਆ ਹਨਾ।
ਬਹੁਤਾ ਵੀ ਨਹੀਂ ਕੋਸਾ ਜੀ, ਨਾਰਮਲ ਜਿਹਾ ਰੱਖੋ, ਜਾਣੀ ਕਿ ਜਿੱਦਾਂ ਹੁੰਦਾ ਹੈ ਵੀ ਕੱਲ ਬੋਰ ਚਲਾ ਕੇ ਪਾ ਲਓ ਉਹਨਾਂ ਉਹਨਾਂ ਕੇ, ਬਹੁਤਾ ਤੱਤਾ ਪਾਣੀ ਨਹੀਂ ਪਾਉਣਾ ਜੀ।
ਹਾਂ ਹਾਂਜੀ, ਸਹੀ ਹੈ, ਸਹੀ ਆ, ਉਹੋ ਜਿਹਾ। ਹਾਂ ਸਹੀ ਹੈ ਜੀ। ਬਾਕੀ ਬਈ ਆ ਕਬੂਤਰ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਭਰਾ ਆਪਣੇ ਜਿਹੜੇ ਹੈਗੇ ਆ ਸ਼ੌਂਕ ਕਰਦੇ ਨੇ ਸਾਰੇ ਕਬੂਤਰਾਂ ਵਾਲੇ ਆਪਣੇ ਵੀਰ ਨੇ, ਫਿਰ ਤੁਹਾਨੂੰ ਦੱਸ ਦਈਏ।
ਮੰਜਾ
ਤੇ ਇਹ ਖੁੱਡਿਆਂ ਦੇ ਅੰਦਰ ਕਬੂਤਰ ਨੇ,
ਮੰਜੇ ਚੱਕੇ ਹੋਏ ਆ। ਇਹ ਕਬੂਤਰੀਆਂ ਜੀ।
ਇਹ ਕਬੂਤਰੀਆਂ ਸਾਰੀਆਂ ਜੀ।
ਇਹ ਸਾਰੀਆਂ ਮਾਦੀਆਂ ਜੀ, ਇਹ ਉਡਾਉਣ ਨੂੰ ਹੀ ਆ ਸਾਰੀਆਂ।
ਲਓ ਵੀ ਮਿੱਤਰੋ ਦੇਖੋ, ਹੀਰੇ ਹੀ ਇਕੱਠੇ ਕੀਤੇ ਨੇ ਵੀਰ ਨੇ ਜਿਹੜੇ ਦੋ ਹਜ਼ਾਰ ਚੌਵੀ ਦੇ ਵਿੱਚ ਉੱਡਣ ਜਾ ਰਹੀਆਂ ਨੇ। ਇਹ ਨੇ ਉਹ ਕਬੂਤਰੀਆਂ।
ਆਹ ਸਾ
ਕਿਸੇ ਵੀ ਭਰਾ ਦੇ ਕੋਲ ਅੱਜ ਕੱਲ੍ਹ ਕਹਿ ਲਓ ਕਿ ਨਸਲ ਘੱਟ ਨਹੀਂ ਹੈਗੀ, ਕਬੂਤਰ ਮਾੜੇ ਨਹੀਂ ਹੈਗੇ, ਹਰ ਕਿਸੇ ਕੋਲ ਇੱਕ ਤੋਂ ਇੱਕ ਕਬੂਤਰ ਆ।
ਆਹ ਸਾਈਂ ਹੁਣਾਂ ਦੇ ਘਰੋਂ ਲਿਆਂਦਾ।
ਉਸਤਾਦ ਸਾਈਂ ਪੱਖੀ ਜੀ ਦੇ ਘਰੋਂ ਆਇਆ ਹੋਇਆ ਇਹ ਕਬੂਤਰ ਆ ਜੀ।
ਆਹ ਠੱਲ ਪਈ,
ਚੰਗੀ ਤਰ੍ਹਾਂ ਦਿਖਾਈਦਾ ਹੁੰਦਾ
ਪੱਕੀ ਠੱਲ ਪਈ।
ਕਬੂਤਰ ਨੂੰ, ਵਧੀਆ ਤਰੀਕੇ ਨਾਲ ਫੜ ਕੇ ਜਰਾ ਰੱਖੋ, ਇਹਦੀ ਅੱਖ ਉੱਖ, ਪੰਜੇ, ਪਰ ਸਾਰਾ ਕੁਝ ਦਿਖਾਣਾ ਜੀ। ਐ ਲਓ ਜੀ, ਇਹ ਹੈ ਜੀ ਕਬੂਤਰ, ਚਿੱਟੀਆਂ ਅੱਖਾਂ ਦਾ ਆ, ਠੀਕ ਹੈ ਜੀ।
ਸ਼ਾਹ ਅੱਖਾਂ ਕਬੂਤਰ
ਤੇ ਇਹ ਹੈ ਜੀ ਇਹਦੇ ਪਰ ਕਬੂਤਰ ਦੇ, ਬਹੁਤ ਚੌੜੇ ਚੌੜੇ ਪਰ ਨੇ ਕਬੂਤਰ ਦੇ ਜੀ, ਬਹੁਤ ਹੀ ਸ਼ਾਨਦਾਰ। ਤੇ ਇਹ ਹੈ ਜੀ ਇਹਦੇ ਪੰਜੇ ਕਬੂਤਰ ਦੇ। ਮੰਨ ਲਿਆ ਆਪਾਂ ਪੰਜਾਂ ਵਿੱਚੋਂ ਵੀ ਕੁਛ ਪਤਾ ਲੱਗਦਾ ਇਹਨਾਂ ਦਾ ਤੁਹਾਨੂੰ ਨਹੀਂ ਹੈ?
ਨਾ, ਮੈਂ ਨਹੀਂ ਜੀ
ਹਰ ਕਿਸੇ ਖਿਡਾਰੀ ਦਾ ਆਪੋ ਆਪਣਾ ਹਿਸਾਬ ਕਿਤਾਬ ਆ। ਤੁਸੀਂ ਚੰਗੇ ਕਬੂਤਰ ਦੀ ਜਿਹੜੀ ਪਹਿਚਾਣ ਆ ਕਿਹੜੇ ਹਿਸਾਬ ਨਾਲ ਕਰਦੇ ਆ ਜੀ? ਕੋਈ ਹੋਊਗਾ ਗੁਣ?
ਦੱਸੇ ਦਿੰਦਾ ਜੀ ਬੋਲ ਕੇ। ਮੈਂ ਨਾ ਕਦੀ ਅੱਖ ਦੇਖੀ ਜੀ, ਨਾ ਕਦੀ ਪੰਜੇ ਦੇਖੇ, ਬਸ ਨਿਕਲਦੇ ਬੱਚੇ ਜੋ ਪਤਾ ਲੱਗ ਜਾਂਦਾ ਵੀ ਜੀ ਇਹਨੇ ਕੀ ਕਰਨਾ ਕੀ ਨਹੀਂ ਕਰਨਾ।
ਅੱਛਾ ਹਾਂਜੀ,
ਬਾਕੀ ਤਾਂ ਜੀ ਮਿਹਨਤ ਆ ਬੰਦੇ ਦੀ।
ਸਹੀ ਹੈ, ਸਹੀ ਹੈ, ਸਹੀ ਆ,
ਕਈ ਵਾਰ ਅਸੀਂ ਚੰਗਿਆਂ ਨੂੰ ਵੀ ਮਾੜੇ ਕਹਿ ਦਿੰਦੇ ਤਾਂ ਮਾੜਿਆਂ ਨੂੰ ਵੀ ਚੰਗੇ ਬਣਾ ਦਈਦਾ ਜੀ।
ਉਹ ਵੀ ਸਾਈਂ ਹੁਣਾਂ ਦੇ ਘਰੋਂ ਵੱਡਾ ਕਬੂਤਰ ਸ਼ਾਹ।
ਬਿਲਕੁਲ ਬਿਲਕੁਲ ਜੀ। ਬਾਕੀ ਬਹੁਤਾ ਡਾਕ ਹੀ ਪਤਾ ਲੱਗਦਾ।
ਹਾਂ, ਕਾ ਕਬੂਤਰ ਸਾਈਂ ਅੰਕਲ ਦੇ ਘਰੋਂ ਆਇਆ ਸੀ।
ਇਹ ਵੀ ਉਸਤਾਦ ਸਾਈ ਜੀ ਦੇ ਘਰੋਂ ਹੀ ਆਇਆ ਹੋਇਆ ਕਬੂਤਰ ਆ, ਸ਼ਾਹ ਅੱਖਾ ਕਬੂਤਰ ਆ। ਤੇ ਇਹ ਹੈ ਜੀ ਇਹਦੇ ਪਰ, ਪਰ ਬੜੇ ਚੌੜੇ ਕਬੂਤਰਾਂ ਦੇ। ਮੈਂ ਕਈ ਵਾਰ ਮੰਨ ਲਓ ਬਾਈ ਕਬੂਤਰਾਂ ਦੇ ਪਰ ਬੜੇ ਬਰੀਕ ਆਉਂਦੇ ਆ, ਉਹਦਾ ਕਾਰਨ?
ਉਹ ਤਾਂ ਕਈ ਵਾਰ ਜਦੋਂ ਕਬੂਤਰ ਨਹੀਂ ਕੋਈ ਛੋਟਾ ਹੁੰਦਾ, ਬੱਚਾ ਰਹਿ ਜਾਵੇ, ਜਾਂ ਨਹੀਂ ਕੋਈ ਪੂਰੀ ਚੰਗੀ ਤਰ੍ਹਾਂ ਖੁਰਾਕ ਨਹੀਂ ਮਿਲਦੀ, ਜਾਂ ਕਬੂਤਰ 'ਚ ਕੋਈ ਆਪਣੀ ਕਮਜ਼ੋਰੀ ਹੋ ਜਾਵੇ ਜੀ ਅੰਦਰੋਂ, ਤਾਂ ਰਹਿੰਦੇ, ਹੋਰ ਕੋਈ ਚੱਕਰ ਨਹੀਂ ਜੀ।
ਹਾਂ ਹਾਂ, ਤਾਂ ਰਹਿੰਦੇ ਪਤਲੇ ਆ। ਸਹੀ ਹੈ, ਸਹੀ ਆ।
ਹਾਂ, ਕਈ ਵਾਰ ਕਬੂਤਰ 'ਚ ਆਪਣੀ ਕਮੀ ਹੋ ਜਾਵੇ ਛੋਟੇ।
ਤੇ ਹੁਣ ਇਹ ਸਿਆਲਾਂ ਦੇ ਵਿੱਚ ਇਹਨਾਂ ਨੂੰ ਖੁਰਾਕ ਜਿਹੜੀ ਹੈਗੀ ਆ ਉਹ ਕਿਹੜੀ ਪਾਈ ਜਾ ਰਹੀ ਆ?
ਕੀ ਕੀ ਦਾਣਾ ਆਪਾਂ ਪਾ ਰਹੇ ਆ ਇਹਨਾਂ ਨੂੰ?
ਹੁਣ ਤਾਂ ਜੀ ਕਣਕ ਆ
ਹਾਂਜੀ,
ਤੇ ਮਾੜੇ ਮੋਟੇ ਦਲੇ ਛੋਲੇ ਆ, ਮਾੜਾ ਮੋਟਾ ਬਾਜਰਾ, ਬਿਲਕੁਲ ਬੇਮਲੂਮ ਜੀ,
ਠੀਕ ਆ ਜੀ। ਵਾਹ, ਬੇਮਲੂਮਾ ਬਾਜਰਾ, ਠੀਕ ਆ ਠੀਕ ਆ।
ਹੋਰ ਤਾਂ ਕੁਛ ਨਹੀਂ।
ਤੇ ਮੂੰਗੀ ਵਗੈਰਾ ਨਹੀਂ ਪਾਉਂਦੇ ਹੁਣ ਤੁਸੀਂ?
ਉਹ ਕਰਾਂਗੇ ਜੀ ਹੁਣ ਅਗਲਾ ਮਹੀਨਾ ਸ਼ੁਰੂ ਕਰ।
ਠੀਕ ਆ। ਹਰ ਕਿਸੇ ਹਰ ਹੂੰ ਹੂੰ ਹਰ ਕਿਸੇ ਖਿਡਾਰੀ ਦਾ ਜੀ ਆਪੋ ਆਪਣਾ ਹਿਸਾਬ ਕਿਤਾਬ ਆ ਦਾਣੇ ਪਾਣੀ ਦਾ, ਤੇ ਕਬੂਤਰ ਕਿਸੇ ਦੇ ਵੀ ਘੱਟ ਨਹੀਂ ਉੱਡਦੇ ਆਪਾਂ
ਸਿਆਲਾਂ ਨੂੰ ਪਾਣੀ ਪਾਣੀ ਘੱਟ ਪੀਂਦੇ ਕਬੂਤਰ, ਫੇਰ ਔਖ ਹੁੰਦੀ।
ਉਹ ਥੱਲੇ ਆ ਕਬੂਤਰੀਆਂ।
ਕਹੀਏ। ਕੋਈ ਕਿਸੇ ਤਰੀਕੇ ਨਾਲ ਡਾਂਦਾ, ਕੋਈ ਕਿਸੇ ਤਰੀਕੇ ਨਾਲ, ਕੋਈ ਕੋਈ ਖੁਰਾਕ ਪਾਉਂਦਾ, ਕੋਈ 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 ਕਹਿੰਦਾ ਕਿ ਬਾਜਰਾ ਨਹੀਂ ਪਾਉਣਾ ਚਾਹੀਦਾ। ਕੁਝ ਖਿਡਾਰੀ ਆ ਬਹੁਤ ਜ਼ਿਆਦਾ ਬਾਜਰਾ ਪਾਉਂਦੇ ਆ, ਕੁਝ ਮੀਡੀਅਮ ਪਾਉਂਦੇ ਆ। ਇਸ ਤਰ੍ਹਾਂ ਜਿੰਨੇ ਵੀ ਖਿਡਾਰੀ ਨੇ ਹਰ ਕਿਸੇ ਦਾ ਆਪੋ ਆਪਣਾ ਤਜਰਬਾ ਆ ਔਰ ਤਜਰਬੇ ਸਭ ਦੇ ਕਾਮਯਾਬ ਨੇ। ਲਗਭਗ ਸਭ ਦੇ ਕਬੂਤਰ ਉੱਡਦੇ ਨੇ ਤੇ ਸਾਰੇ ਬਾਜ਼ੀਆਂ ਵੀ ਜਿੱਤਦੇ ਨੇ।
ਇਸ ਕਬੂਤਰੀ ਦੀ ਮਾਂ ਨੇ ਜੀ ਕੂਲਰ ਜਿੱਤਿਆ ਸੀ ਘਰ ਦੀ ਬਾਜੀ।
ਅੱਛਾ ਜੀ,
ਇਹ ਦੋ ਹਜ਼ਾਰ ਗੱਲ ਹੋਣੀ ਹੈ ਜੀ ਇੱਕ ਬਾਈ ਦੀ ਕਿ ਇੱਕੀ, ਇਹਦੀ ਮਾਂ ਨੇ ਕੂਲਰ ਜਿੱਤਿਆ ਸੀ ਪਿਛਲੇ।
ਬਾਈ ਬਾਈ ਜੀ, ਬਾਈ ਪਿਛਲੇ ਸੀਗੇ।
ਅੱਖਾਂ 'ਚ ਟੀਰ ਆ ਇਹਦੇ, ਹੈਂ, ਦੀਵੇ ਜੇ ਬਣਦੇ ਆ।
ਹਾਂਜੀ, ਰੱਤੀ ਹੈ ਇਹਦੀ ਮਾਂ ਜੀ।
ਅੱਛਾ,
ਹਾਂ,
ਥੱਲੇ ਆਈ
ਸਹੀ ਆ,
ਉਹ ਥੱਲੇ
ਬਹੁਤ ਵਧੀਆ।
ਇਹਦੀ ਮਾਂ ਨੇ ਜਿੱਤਿਆ ਸੀ ਜੀ ਕੂਲਰ। ਪੰਜ ਕਬੂਤਰ ਟਾਈਮ ਨੇ ਪੈ ਗਿਆ, ਛੇ ਨੇ ਕੱਲੀ ਨੇ ਟਾਈਮ ਬਾਕੀ ਕਬੂਤਰਾਂ ਦਾ ਪੂਰਾ ਕਰਤਾ ਸੀ।
ਅੱਛਾ,
ਚੱਲੀ ਨੇ
ਬਹੁਤ ਉੱਡੀ ਸੀ ਕਬੂਤਰੀ ਜੀ ਘਰ।
ਸਹੀ ਆ ਸਹੀ ਆ, ਬਹੁਤ ਸੋਹਣੀ ਆ ਕਬੂਤਰੀ, ਕਲਰ ਵੀ ਬੜਾ ਵਧੀਆ ਜੀ। ਇਹ ਬਾਈ ਜੀ ਕਬੂਤਰੀਆਂ ਨੇ ਤੇ ਦੂਸਰੇ ਖੁੱਡੇ ਦੇ ਵਿੱਚ ਜਿਹੜੇ ਨਰ ਨੇ ਉਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ ਜੀ।
ਪੱਠੇ ਆ ਦਾ ਸ਼ੌਂਕ ਕਰਾਓ। ਪੱਠੇ,
ਇਸ ਸਾਈਡ ਜਿਹੜੇ ਹੈਗੇ ਆ ਸਾਰੇ ਦੇ ਸਾਰੇ ਨਰ ਨੇ ਜੀ।
ਇਹ ਪੱਠੇ ਆ, ਇਹ ਨਵੇਂ ਪੱਠੇ ਤਿਆਰ ਹੋਏ ਆ ਜੀ।
ਅੱਛਾ ਅੱਛਾ,
ਹਾਂਜੀ, ਇਹ ਪੱਠੇ ਆ, ਉਹ ਨਰਮ ਦੀ ਨਾ ਬਣ ਗਈਆਂ ਜਿਹੜੀਆਂ, ਉਹ ਅੱਡ ਕੀਤੀਆਂ ਵਾ।
ਕਿੰਨੇ ਕੁ ਬੱਚੇ ਬਣਾ ਲਏ ਆਪਾਂ?
ਇਹ ਭਾਜੀ ਹੁਣ ਪੰਜਾਹ ਕੁ ਤਾਂ ਇਹੀ ਆ, ਤਾਂ ਬਾਕੀ ਆ ਨਰਮ ਨਰਮ ਨੂਰ ਬਣ ਗਏ ਹੋਏ, ਉਹ ਅੱਡ ਕੀਤੇ ਹੋਏ, ਬਾਕੀ ਉਹ ਹੋਣੇ ਆ ਪੰਜਾਹ ਕੁ ਬੱਚੇ ਇੱਧਰ ਆ ਬਾਹਰ ਡੋਲੀਆਂ ਦੇ।
ਅੱਛਾ, ਸਹੀ ਹੈ ਸਹੀ ਆ।
ਬੱਚਾ ਭਾਜੀ ਬਣਾਇਆ।
ਇਹ ਸਾਰੇ ਨਵੇਂ ਬੱਚੇ ਆ, ਹੈਂ?
ਹਾਂ, ਇਹ ਸਾਰੇ ਆ।
ਕਹਿਣ ਦਾ ਮਤਲਬ ਡੇਢ ਸੌ ਦੇ ਲਾਗੇ ਹੈਗਾ ਤੁਹਾਡੇ ਕੋਲ ਜਾਨਵਰ ਉਡਾਉਣ ਵਾਲਾ।
ਹਾਂ, ਡੇਢ ਸੌ ਤੋਂ ਡੇਢ ਸੌ ਤੋਂ ਹੈਗਾ ਜੀ, ਡੇਢ ਸੌ ਤੋਂ ਹੋਣਾ ਉੱਤੇ ਹੋਣਾ ਭਾਜੀ।
ਉੱਡਣ ਵਾਲੇ ਕਬੂਤਰ ਹੀ ਬਾਈ ਜੀ ਡੇਢ ਸੌ ਦੇ ਕਰੀਬ ਬਾਈ ਉਹਨਾਂ ਨੇ ਬਣਾ ਲਏ ਆ। ਤੇ ਦੇਖੋ ਕਿੰਨੇ ਕਿੰਨੇ ਸੋਹਣੇ ਪਰਿੰਦੇ ਨੇ।
ਆਹ ਕਾਕੇ ਵਾਲਿਆਂ ਚੋਂ ਨੀਲਾ ਡੱਬਾ।
ਅੱਛਾ, ਆ ਜਿਹੜਾ
ਹਾਂਜੀ, ਤੇ ਉਹ ਨੀਲੀ ਕਬੂਤਰੀ ਦੇ ਆ, ਕਾਕੇ ਵਾਲਾ ਕਬੂਤਰ ਦਾ ਘਰ ਜਿਹੜੀ ਕਬੂਤਰੀ ਨੀਲੀ ਉੜੀ ਤੇ ਉਹਦੇ ਉਹਦੇ ਬੱਚੇ ਹੀ ਆ। ਦੂਜੇ ਦਿਨ ਵਧੀਆ ਉਹ ਥੱਲੇ ਆ ਵੱਡੀਆਂ ਕਬੂਤਰੀਆਂ।
ਠੀਕ ਆ ਠੀਕ ਆ। ਉਹ ਥੱਲੇ ਪਈਆਂ ਆ ਕਬੂਤਰੀਆਂ, ਉਹ ਵੀ ਦਿਖਾਣੇ ਤੁਹਾਨੂੰ ਜੀ, ਜਿਹੜੀਆਂ ਸ਼ਾਮ ਤੱਕ ਉੱਡੀਆਂ ਨੇ, ਤੇਰਾਂ ਤੇਰਾਂ ਘੰਟੇ ਚੌਦਾਂ ਚੌਦਾਂ ਘੰਟੇ ਦੀ ਉਡਾਰ ਦਿੱਤੀ ਆ। ਬਾਈ ਜੀ ਇੱਕ ਚੀਜ਼ ਦੱਸ ਦਈਏ, ਕਬੂਤਰ ਜਿਹੜੇ ਤੁਸੀਂ ਦੇਖ ਰਹੇ ਹੋ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ, ਕੋਈ ਵੀ ਮੇਰਾ ਭਰਾ ਸੇਲ ਵਾਸਤੇ ਫੋਨ ਨਾ ਕਰੇ। ਦੇਖੋ ਜਿੱਥੇ ਜਾਈਦਾ ਸ਼ੌਂਕ ਕਰਾਈਦਾ ਤੇ ਪੂਰੇ ਵਧੀਆ ਵਧੀਆ ਜਿਹੜੇ ਕਬੂਤਰ ਤੁਹਾਨੂੰ ਆਪਾਂ ਦਿਖਾ ਰਹੇ ਆ। ਮਾਲੇ ਭਾਈ ਜਦੋਂ ਆਪਾਂ ਕਬੂਤਰਾਂ ਦੇ ਪਰ ਪੱਟ ਦਿੰਨੇ ਆ ਤਾਂ ਫਿਰ ਉਦੋਂ ਆਪਾਂ ਖੁਰਾਕ ਕਿਹੜੀ ਦਿੰਨੇ ਆ ਇਹਨਾਂ ਨੂੰ?
ਸਰੋਂ ਹੋ ਗਏ ਜੀ ਤੇ ਛੋਲੇ ਪਾ ਦੇ ਵਿੱਚ,
ਸਰੋਂ। ਠੀਕ ਹੈ ਜੀ,
ਬਾਕੀ ਮਾੜੀ ਮੋਟੀ ਕੋਈ ਹੱਥੀਂ ਕੁੱਟ ਕੇ ਖੁਰਾਕ ਦੇ ਦਿੱਤੀ।
ਸਹੀ ਹੈ ਸਹੀ ਹੈ ਜੀ, ਬਹੁਤ ਵਧੀਆ ਜੀ। ਤੇ ਬਹੁਤ ਸੋਹਣੇ ਪਰਿੰਦੇ ਨੇ। ਇਹ ਹੈਗੇ ਆ ਜੀ ਨਵੇਂ ਜਿਹੜੇ ਪੱਠੇ ਪੱਠੀਆਂ ਜੇ ਤਿਆਰ ਹੋ ਰਹੇ ਨੇ, ਤੇ ਇੱਧਰ ਜਿਹੜੇ ਨਰ ਆ ਸਾਰੇ ਦੇ ਸਾਰੇ ਜਿਹੜੇ ਤਿਆਰ ਹੋ ਚੁੱਕੇ ਆ, ਇਹ ਪਹਿਲੀਆਂ ਝੋਲਾਂ ਦੇ ਨੇ।
ਹਾਂ, ਹਾਂਜੀ ਹਾਂਜੀ।
ਆ ਇੱਕ ਸੰਧੂਰੀ ਪਲਕਾਂ ਦਾ ਵਿੱਚ ਫਿਰਦਾ, ਇਹ ਕਿਹੜਿਆਂ ਚੋਂ? ਸ਼ਾਹ ਅੱਖਾਂ।
ਇਹ ਸਾਈਂ ਹੁਣ ਵਾਲਿਆਂ ਚ ਇਹ ਸਾਈਂ।
ਅੱਛਾ, ਉਹਨਾਂ ਚੋਂ ਆ। ਠੀਕ ਆ, ਠੀਕ ਆ, ਬਹੁਤ ਚੰਗਾ ਆ ਕਬੂਤਰ।
ਹੂੰ
ਲਓ ਵੀ ਮਿੱਤਰੋ ਕਰੋ। ਇਹ ਰੱਤੇ ਆ ਜਿਹੜੇ?
ਇਹ ਉਹੀ ਰੱਤੀ ਦੇ ਆ।
ਇਹ ਰੱਤੀ ਦੇ ਆ, ਇਹ ਨੀਲੀ ਦੇ ਭੈਣ ਭਰਾ ਵਾ।
ਅੱਛਾ ਅੱਛਾ,
ਉਹ ਲਾਲ ਤਾਂ ਆਹ ਲਾ ਇਹ ਉਹ ਰੱਤੀ ਦੇ ਆ ਦੋਨੇ ਭੈਣ ਭਰਾ।
ਠੀਕ ਆ, ਠੀਕ, ਸਹੀ ਹੈ, ਸਹੀ ਹੈ ਜੀ। ਬੜਾ ਹੀ ਸੋਹਣਾ ਸ਼ੌਂਕ ਆ ਵੀਰ ਦਾ, ਐਨ ਪੂਰੇ ਵਧੀਆ ਕਬੂਤਰ ਨੇ ਬਾਈ ਜੀ। ਕੋਸ਼ਿਸ਼ ਰਹਿੰਦੀ ਉਹ ਮਿੱਤਰੋ ਜਿੱਥੇ ਜਾਈਏ ਤੁਹਾਨੂੰ ਸ਼ੌਂਕ ਕਰਾਈਏ ਤੇ ਸ਼ੌਂਕ ਦੱਸਣਾ ਕਿੱਦਾਂ ਦਾ ਲੱਗਦਾ ਆ। ਇਹ ਫੇਰ ਦੱਸ ਦਈਏ, ਗੜ੍ਹਦੀ ਵਾਲਾ ਆਕਾਸ਼ ਗੜ੍ਹ ਦੇ ਜਿਹੜੇ ਕਬੂਤਰ ਨੇ, ਉਸਤਾਦ ਆ ਇਹਨਾਂ ਦਾ ਮਾਹਲਾ ਵੀਰ ਸਿੰਗੜੀਵਾਲ ਤੋਂ, ਤੇ ਉਹਨਾਂ ਦੀ ਖੰਡਾਰ ਆ ਇਸ ਸਾਲ ਜਿਹੜਾ ਹੈਗਾ ਘਰ ਦੀਆਂ ਬਾਜ਼ੀਆਂ ਦੇ ਵਿੱਚ ਜਿਨ੍ਹਾਂ ਨੇ ਇੱਕ ਮੋਟਰਸਾਈਕਲ ਵਿਨ ਕੀਤਾ ਤੇ ਹੋਰ ਵੀ ਵਧੀਆ ਨੰਬਰ ਲੱਗੇ ਨੇ ਇਹਨਾਂ ਦੇ, ਕਬੂਤਰ ਬਹੁਤ ਵਧੀਆ ਉੱਡੇ ਨੇ। ਦੇਖੋ ਬਾਈ ਜੀ, ਬਹੁਤ ਹੀ ਸੋਹਣੇ ਕਬੂਤਰ ਨੇ, ਸਰਦਈ ਕਲਰ ਦੇ ਰੰਗ ਲਾਏ ਹੋਏ, ਟੌਰੀ ਪੂਰੇ ਵਧੀਆ, ਖੜਾਣ ਵੀ ਆ ਵਧੀਆ ਆ, ਸਫਾਈ ਸਾਫ ਸਫਾਈ ਬਹੁਤ ਆ ਕਬੂਤਰਾਂ ਦੀ, ਪੂਰਾ ਵਧੀਆ ਸਿਸਟਮ ਕੀਤਾ ਹੋਇਆ ਵੀਰ ਹੁਣਾਂ ਨੇ। ਐ ਦੇਖੋ ਬਾਈ, ਇੱਕ ਮੌਜਾ ਬੈਠਾ ਆ, ਇੱਕ ਇਹ ਆ ਦਾਗ ਆ ਲਾਲ ਚੀਨਾ। ਤੁਹਾਨੂੰ ਅੰਦਰੋਂ ਵੀ ਦਿਖਾ ਦਈਏ, ਖੁੱਡਾ ਅੰਦਰੋਂ ਦਿਖਾ ਦਈਏ। ਐ ਲਓ ਬਾਈ ਜੀ, ਇਹ ਅੰਦਰ ਖੁੱਡਾ ਤੇ ਬੈਠਣ ਦਾ ਸਿਸਟਮ ਬਹੁਤ ਵਧੀਆ ਵੀਰ ਹੁਣਾਂ ਨੇ ਕੀਤਾ ਹੋਇਆ ਹੈ। ਇਹਨਾਂ ਫੱਟੀਆਂ ਤੇ ਤੇ ਅੰਦਰ ਪੌਚ ਵੀ ਲਾਏ ਹੋਏ ਆ। ਤੇ ਤੁਹਾਨੂੰ ਉਹ ਹੁਣ ਕਬੂਤਰ ਆਪਾਂ ਦਿਖਾਉਂਦੇ ਆ ਜਿਹੜੇ ਬਾਜੀ ਚ ਉੱਡੇ ਸੀ ਤੇ ਜਿਨ੍ਹਾਂ ਨੇ ਹਨੇਰਾ ਕੀਤਾ ਜੀ। ਆਹ ਹੈ ਜੀ ਨਵੇਂ ਬੱਚੇ ਜਿਹੜੇ ਤਿਆਰ ਹੋਏ ਆ, ਅਜੇ ਲਾਏ ਨਹੀਂ।
ਇਹ ਡਾ ਲਾ ਕੇ ਡੱਕ ਲਿਆ ਇਹ ਉਡਾ ਕੇ
ਅੱਛਾ, ਇਹ ਵੀ ਲਾ ਕੇ ਡੱਕ ਲਏ ਆ, ਕਾਲੇ ਮਖਿਆਲੇ ਵੀ ਨੇ। ਇਹ ਕਾਲੇ ਜੇ ਕਿਹੜਿਆਂ ਨੇ ਬਣਾਏ ਆ?
ਰੱਤਿਆਂ ਦੇ ਰੱਤਿਆਂ ਦੇ।
ਅੱਛਾ, ਰੱਤਿਆਂ ਨੇ ਇਹੋ ਜਿਹੇ ਕੱਢ ਦਿੱਤੇ ਆ। ਬਹੁਤ ਹੀ ਵਧੀਆ ਵਧੀਆ ਜੀ, ਸਹੀ ਆ, ਬਹੁਤ ਵਧੀਆ ਜੀ। ਐ ਲਓ ਜੀ, ਬੱਚੇ ਤੇ ਬਾਈ ਹੁਣਾਂ ਨੇ ਬਹੁਤ ਹੀ ਬਣਾਏ ਆ ਤੇ ਵਧੀਆ ਆ, ਬਾਜ਼ੀਆਂ ਵੀ ਚੰਗੀਆਂ ਛੱਡਦੇ ਨੇ ਹਰ ਸਾਲ ਵੀਰ ਹੁਣੀ। ਇਹਦੇ ਵਿੱਚ ਦੇਖੋ ਡੱਬੇ ਬਹੁਤ ਬਹੁਤ ਸੋਹਣੇ ਆ। ਇੱਕ ਮਿੰਟ ਜੀ, ਆਹ ਲਓ ਜੀ, ਕਰੋ ਸ਼ੌਂਕ ਇਹਨਾਂ ਡੱਬਿਆਂ ਦਾ ਤੇ ਲਾਲ ਰੱਤਿਆਂ ਦਾ। ਇਹ ਚ ਸਾਰੇ ਇੱਕੋ ਜਿਹੇ ਹੀ ਡੱਕੇ ਹੈਂ। ਲਓ ਬਾਈ ਮਿੱਤਰੋ, ਦੇਖੋ ਕਿੰਨੇ ਸੋਹਣੇ ਸੋਹਣੇ ਪੰਛੀ ਨੇ। ਕਦੇ ਕਦੇ ਦੇਖਣ ਦਾ ਟਾਈਮ ਮਿਲਦਾ ਇਹੋ ਜਿਹੇ ਕਬੂਤਰ।
ਇਹਨਾਂ 'ਚ ਆਹ ਹੈਗਾ ਬੋਤਲ ਦਾ ਬੱਚਾ, ਆਹ ਦੋਨੇ ਬੋਤਲ ਦੇ ਆ, ਜਿਹੜੇ ਰਾਤ ਨੂੰ ਅੱਠ ਵੱਜ ਕੇ ਤਿੰਨ ਮਿੰਟ ਤੇ ਕਬੂਤਰ ਬੈਠਾ ਉਹਦੇ ਦੋਨੇ ਬੱਚੇ ਆ, ਨੀਲੀ ਦੇ ਤੇ ਬੋਤਲ ਦੇ।
ਠੀਕ, ਅੱਛਾ ਜੀ, ਠੀਕ ਆ, ਠੀਕ ਆ, ਬਹੁਤ
ਆ ਵੀ ਕਾਕੇ ਵਾਲੇ ਡੱਬੇ ਕਬੂਤਰ ਦੇ ਬੱਚੇ ਆ।
ਠੀਕ ਆ, ਠੀਕ ਆ। ਐਡ ਕਾਰਨਰ ਦੇ ਵਿੱਚ ਹੈ।
ਹਾਂਜੀ ਹਾਂਜੀ।
ਦੇਖ ਲਓ ਵੀ ਮਿੱਤਰੋ, ਸ਼ੌਂਕ ਜਿਹੜਾ ਬੜੀ ਦੂਰ ਤੱਕ ਪਹੁੰਚ ਗਿਆ ਤੇ ਸ਼ੌਂਕ ਜਿਹੜਾ ਬੁਲੰਦੀਆਂ ਨੂੰ ਛੂਹ ਰਿਹਾ ਇਸ ਵੇਲੇ। ਇੱਕਦਮ ਸਿਰਾ ਸ਼ੌਂਕ ਆ ਬਾਈ ਦਾ। ਐ ਲਓ, ਇਹਦੇ ਵਿੱਚ ਥੱਲੇ ਦਿਖਾਉਂਦੇ ਆ ਤੁਹਾਨੂੰ। ਆਹ ਕਲਰ ਬੜਾ ਪਿਆਰਾ ਕੀਤਾ ਵੀਰ ਨੇ ਇਹਨਾਂ ਕਬੂਤਰਾਂ ਦਾ ਵੀ।
ਦੇਖੋ ਬਾਈ, ਬਹੁਤ ਹੀ ਸੋਹਣੇ ਸੋਹਣੇ ਆ ਮੂਰਤਾਂ ਹੀ ਬਣਾਈਆਂ ਪਈਆਂ ਨੇ। ਕੋਸ਼ਿਸ਼ ਰਹਿੰਦੀ ਹੈ ਵੀ ਜਿੱਥੇ ਵੀ ਜਾਈਏ ਤੁਹਾਨੂੰ ਸ਼ੌਂਕ ਕਰਾ ਦਈਏ, ਤੇ ਅੱਜ ਦਾ ਸ਼ੌਂਕ ਵੀ ਪੂਰਾ ਵਧੀਆ ਬਾਈ। ਇਹ ਕਬੂਤਰੀਆਂ ਆ ਵਿੱਚ?
ਨਹੀਂ, ਬੱਚੇ ਆ ਸਾਰੇ ਭਾਜੀ ਹਲੇ।
ਅੱਛਾ, ਕੁਝ ਪਹਿਲੀ ਝੋਲਦੇ ਹੋਣੇ ਆ।
ਹਾਂ ਹਾਂ, ਆਹ ਹਲੇ ਥੋੜੇ ਦਿਨ ਹੀ ਹੋਏ ਚੱਕਿਆ ਤਾਂ।
ਠੀਕ ਆ ਠੀਕ ਆ ਠੀਕ ਆ। ਐ ਲਓ ਵੀ ਮਿੱਤਰੋ, ਇੱਧਰ ਵੀ ਦੇਖੋ ਕਾਫੀ ਜਿਹੜੇ ਹੈਗੇ ਨੇ ਇਸ ਟਾਈਮ ਇਹਦੇ ਵਿੱਚ ਬੱਚੇ ਪੂਰੇ ਵਧੀਆ ਪਲੇ ਆ ਹਨਾ, ਨਿੱਗਰ ਨੇ ਸਾਰੇ।
ਹੂੰ
ਬਹੁਤ ਹੀ ਸੋਹਣਾ ਸ਼ੌਂਕ ਬਾਈ ਦਾ।
ਇਹ ਛੋਟੇ ਆ।
ਸਹੀ ਆ। ਆਹ ਛੋਟੇ ਛੋਟੇ ਆਏ ਤਾਂ, ਤੇ ਇਹਨਾਂ ਨੂੰ ਕਾਹਦੇ ਆਪ ਹੱਥਾਂ ਨਾਲ ਪਾਲਦੇ ਹੋ ਕਿ ਖਾਂਦੇ ਆ?
ਇਹ ਹੁਣ ਚੱਕੇ ਹਲੇ ਥੋੜਾ ਕੁ ਚਿਰ ਹੀ ਹੋਇਆ। ਨਹੀਂ ਭਾਜੀ, ਜੋੜਿਆਂ ਥੱਲੇ ਪਲਾਉਂਦਾ।
ਠੀਕ ਆ ਠੀਕ ਆ। ਇਹਨਾਂ ਨੂੰ ਫੇਰ ਸ਼ਾਮ ਨੂੰ ਜੋੜਿਆਂ ਥੱਲੇ ਰੱਖ ਦੇਣਾ।
ਹਾਂ ਭਾਜੀ, ਕਈ ਵੇਲੇ ਰੱਖ ਦਿੰਦਾ, ਕਈ ਵੇਲੇ ਨਹੀਂ ਰੱਖਦਾ। ਨਹੀਂ ਤਾਂ ਪਿੰਜਰੇ 'ਚ ਹੀ ਰਹਿੰਦੇ, ਆਪੂ ਵੀ ਦੇਖ ਲੈਂਦਾ।
ਠੀਕ ਆ ਠੀਕ ਆ। ਤੇ ਕਬੂਤਰ ਮਾਰਦੇ ਕਬੂਤਰ ਮਾਰਦੇ ਤੇ ਨਹੀਂ ਇਹਨਾਂ ਨੂੰ?
ਜਿਹਨੇ ਨਾ ਦਾਣਾ ਖਾਧਾ ਫਿਰ ਆਪੂ ਦੇਖ ਲੈਂਦੇ, ਚੈੱਕ ਕਰ। ਨਾ ਨਾ, ਇਹ 'ਚ ਹੀ ਰਹਿੰਦੇ, ਪਿੰਜਰਿਆਂ 'ਚ ਹੀ ਰਹਿੰਦੇ।
ਠੀਕ ਆ ਠੀਕ ਆ ਵੀਰੇ,
ਜਿਹਨੇ ਨਾ ਖਾਧਾ ਹੋਵੇ ਫਿਰ ਉਹਨੂੰ ਆਪ ਦੇਖ ਲੈਂਦਾ, ਉਹਨੂੰ ਪੋਟਾ ਚੈੱਕ ਕਰ ਲੈਂਦਾ।
ਠੀਕ ਆ ਠੀਕ ਆ। ਛੋਲੇ ਦਿੰਦੇ ਕਿ ਫਿਰ ਸਰੋਂ ਸਰੋਂ ਜਾਂ ਫੀਡ?
ਛੋਲੇ ਭਾਜੀ।
ਠੀਕ ਆ ਵੀਰੇ, ਠੀਕ ਆ, ਬਹੁਤ ਵਧੀਆ ਜੀ। ਐ ਲਓ ਬਾਈ ਜੀ, ਪਿੰਜਰੇ ਸਾਫ਼ ਕਰਕੇ ਜਿਹੜੇ ਹੈਗੇ ਇੱਕ ਲਾਈਨ 'ਚ ਬਾਈ ਨੇ ਲਾ ਦਿੱਤੇ ਦੇ ਆ। ਆ ਸਫਾਈ ਬਾਈ ਆਪਣਾ ਕਰਦਾ ਜੀ ਪੂਰੀ। ਆ ਦੇਖੋ ਪੱਤੀ ਹੱਥ 'ਚ ਹੀ ਰਹਿੰਦੀ ਆ ਇਹਦੇ, ਹੈਂ, ਬਿੱਠ ਡਿੱਗਣ ਨਹੀਂ ਦਿੰਦੇ ਥੱਲੇ। ਬਹੁਤ ਵਧੀਆ, ਬਹੁਤ ਵਧੀਆ ਵੀਰੇ। ਹੂਟਰ ਸਿਸਟਮ ਬਾਈ ਜੀ ਆਪਾਂ ਲਗਾ ਦਿੱਤਾ ਆ, ਤੁਹਾਨੂੰ ਦੱਸ ਦਈਏ ਚੋਰੀ ਦਾ ਡਰ ਸੀ। ਬਾਈ ਉਹਨਾਂ ਦੇ ਕਬੂਤਰ ਪੂਰੇ ਵਧੀਆ ਨੇ।
ਆਹ ਕਬੂਤਰੀ ਮੋੜ ਇਹਨੇ ਜਿਹੜੀ ਘਰ ਦੀ ਬਾਈ ਚ ਬੈਠੀ ਸਾਰੇ ਚੱਕਿਆ।
ਅੱਛਾ, ਇਹ ਕਿੰਨੇ ਵਜੇ ਬੈਠੀ ਸੀ?
ਇਹ ਅੱਠ ਵੱਜ ਗਏ, ਅੱਠ ਦਸ ਗਿਆਰਾਂ ਤੇ ਬੈਠੀ ਸੀ, ਇੰਨੇ ਕੁ ਵਜੇ ਬੈਠੀ ਹੈ।
ਲਓ ਬਾਈ ਜੀ, ਖੱਟੀਆਂ ਅੱਖਾਂ ਦੀ ਇਹ ਕਬੂਤਰੀ ਆ, ਪਰ ਵੀ ਦਿਖਾਓ ਇਹਦੇ
ਉਸਤਾਦ ਜੀ, ਆਹ ਨੀਲੀ ਕਬੂਤਰੀ ਦੂਜੇ ਦਿਨ ਬੈਠੀ ਸੀ।
ਝਾੜੇ ਦੇ ਵਿੱਚ ਆ। ਸਹੀ ਆ,
ਆਹ ਵੱਡੀ ਨੀਲੀ ਆ, ਆਹ ਨੀਲੀ ਜਿਹੜੀ ਦੂਜੇ ਦਿਨ ਬੈਠੀ।
ਠੀਕ ਆ ਠੀਕ ਆ ਜੀ। ਆਹ ਨੀਲੀ ਜਿਹੜੀ ਰਾਤ ਉੱਡਦੀ ਰਹਿ ਗਈ ਸੀ।
ਤੇ ਰਾਤ ਉੜਦੀ ਰਹਿ ਗਈ ਨੀਲੀ।
ਹੂੰ
ਚਾਰ ਵਜੇ ਉਡਾਈ, ਚਾਰੇ ਵਜੇ ਰਾਤ ਹੀ ਉੱਡਦੀ ਰਹਿ ਗਈ।
ਚਾਰ ਵਜੇ ਢਾਈ, ਚਾਰ ਵਜੇ ਰਾਤ। ਇਹਦਾ ਮਾਂ ਪਿਓ ਵੀ ਦਿਖਾਉਂਦਾ ਰੱਤਿਆਂ ਵਾਲਾ।
ਸਹੀ ਆ, ਬਹੁਤ ਵਧੀਆ ਜੀ।
ਉਹ ਕਬੂਤਰੀ ਆਹ ਇਹਦਾ ਪੇ ਆ।
ਐਸ ਨੀਲੀ ਦਾ ਹੈ,
ਹਾਂ, ਇਹਦੀ ਮਾਂ ਉਧਰ ਕਬੂਤਰੀਆਂ ਚ ਜੋੜਾ ਤੋੜਿਆ ਆ। ਇਹ ਨੀਲੀ ਦਾ ਪੇ ਆ। ਆ ਦਿਖਾ ਵਾਸਤੇ।
ਸਹੀ ਆ।
ਇਹ ਨਹੀਂ ਉਹ ਉਧਰ ਆ
ਇਹਦੇ ਬੱਚੇ ਆ ਜਿਹੜੇ ਰਾਤ ਹੀ ਉੱਡਦੇ ਰਹਿੰਦੇ ਆ। ਬਹੁਤ ਵਧੀਆ ਜੀ।
ਮਾਂ ਕਿੱਥੇ? ਉਧਰ ਆ ਪਰੇ।
ਖੱਟੀਆਂ ਅੱਖਾਂ ਨੇ ਇਹਦੀਆਂ। ਹੈਂ,
ਉਹ
ਉਹ
ਬੋਲ।
ਬਹੁਤ ਵਧੀਆ ਬਾਈ ਜੀ। ਐ ਜੀ ਪਰ ਝਾੜੇ ਜਾਂ ਨਵੇਂ ਆ ਰਹੇ ਨੇ ਇਸ ਕਬੂਤਰ ਦੇ।
ਆਹ ਬਾਈ ਸਾਡੀ ਬੋਤਲ ਰਿਕਾਰਡ ਪੈਦਾ ਕਰਨ ਵਾਲੀ, ਸੱਤ ਤੋਂ ਸੱਤ ਹੀ ਉਤਰਦੀ।
ਅੱਛਾ,
ਉਦਣ ਬਾਜੀ ਵਾਲੇ ਦਿਨ ਅੱਠ ਵੱਜ ਕੇ ਤਿੰਨ ਮਿੰਟ ਤੇ ਬੈਠਾ ਰਾਤ ਨੂੰ।
ਐੜਾ ਨਰ ਹੈ।
ਹਾਂਜੀ ਹਾਂਜੀ
ਇਹ ਨਾਰੇ ਆ ਜੀ ਜਿਹੜਾ ਘਰ ਦੀ ਬਾਜੀ ਐਸਾ ਲੁੜਿਆ ਕਬੂਤਰ।
ਲਓ ਜੀ, ਖੱਟੀਆਂ ਅੱਖਾਂ ਨੇ ਜੀ ਇਸ ਨਰ ਦੀਆਂ ਤੇ ਪੂਰਾ ਤਗੜਾ ਰਿਜ਼ਲਟ ਆਇਆ ਇਹਦਾ ਵੀ ਜੀ।
ਇੱਧਰ ਆ ਉਧਰੋਂ ਹਸਤਾ ਜੀ ਲੈਟ ਆ ਕਰ।
ਬਹੁਤ ਵਧੀਆ ਜੀ,
ਇਹਨੇ ਰਿਕਾਰਡ ਤੋੜਿਆ ਸਾਡੇ, ਅੱਠ ਵੱਜ ਕੇ ਤਿੰਨ ਮਿੰਟ ਤੇ ਬੈਠਾ।
ਬਹੁਤ ਵਧੀਆ ਜੀ। ਇਹ ਜੀ ਘਰ ਵਾਲੀਆਂ ਬਾਜ਼ੀਆਂ ਦੇ ਵਿੱਚ ਉੱਡੇ ਹੋਏ ਕਬੂਤਰ ਨੇ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਬਹੁਤ ਵਧੀਆ ਹੈ ਜੀ।
ਆਹ ਬਾਈ ਕਾਕੇ ਵਾਲੇ ਬੱਚੇ
ਐ ਲਓ ਜੀ, ਇੱਧਰ ਕਰਕੇ ਦਿਖਾਓ ਇੱਧਰ।
ਹਸਤਾ ਜੀ ਭਰਾਵਾ, ਨਾਲੇ ਹਿਸਟਰੀ ਦੱਸੇ ਇਹਦੀਆਂ ਬਾਜੀਆਂ ਕਿੰਨੀਆਂ ਜਿੱਤਿਆ।
ਐ ਲਓ ਜੀ, ਇੱਕ ਅੱਖ ਕਾਲੀ ਹੈ ਇਹਦੀ ਤੇ
ਹਾਂਜੀ।
ਇਹ ਬੱਗਾ ਕਬੂਤਰ ਹੈ
ਦੂਜੀ
ਦੂਜੀ ਚਿੱਟੀ ਆ।
ਚਿੱਟੀ।
ਦੂਜੀ ਚਿੱਟੀ ਅੱਖ ਹੈ। ਬਹੁਤ ਵਧੀਆ ਜੀ। ਤੇ ਇਹ ਨੇ ਜੀ ਇਹਦੇ ਪਰ ਕਬੂਤਰ ਦੇ। ਸਹੀ ਹੈ ਜੀ,
ਇਹ ਕਿਸੇ ਤੋਂ ਕਬੂਤਰ ਮੰਗਵਾ ਹੈ ਜੀ, ਅਸੀਂ ਇਹਦਾ ਵਿੱਚ ਦੱਸਣਾ ਨਹੀਂ ਵੀ ਕਿੱਥੋਂ ਜਿੱਦਾਂ ਹੈ, ਸਿਰੋਂ ਦਿਖਾ ਤਾ ਮੈਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਹਾਂ ਹਾਂ ਹਾਂ, ਸਹੀ ਹੈ, ਸੋਹਣਾ ਕਬੂਤਰ ਆ ਬਾਈ ਜੀ। ਬਾਕੀ ਇਹ ਤੁਹਾਨੂੰ ਦਿਖਾ ਦਈਏ, ਬਾਈ ਉਹਨਾਂ ਨੇ ਕਮਰਿਆਂ ਦੇ ਅੰਦਰ ਹੀ ਜਿਹੜੇ ਹੈਗੇ ਆ ਕਬੂਤਰ ਛੱਡੇ ਹੋਏ ਆ ਜੀ ਪੂਰੇ, ਤੇ ਅੰਦਰ ਜਿਹੜੀਆਂ ਪੇਟੀਆਂ ਵੀ ਲਾਈਆਂ ਹੋਈਆਂ ਬਰੀਡਿੰਗ ਦੇ ਵਾਸਤੇ। ਹੁਣ ਤੋੜੇ ਹੋਏ ਆ ਜੋੜੇ ਸਾਰੇ ਨਾ, ਇਹ ਨਾਰਾ ਸਾਰੇ ਦੇ ਸਾਰੇ ਜਿਹੜੇ ਤੁਸੀਂ ਦੇਖ ਰਹੇ ਹੋ ਬਾਈ ਜੀ।
ਜੋੜੇ ਤੋੜੇ ਮਾਦੀਆਂ ਉਧਰ, ਇਹ ਨਾਰੀ ਆ ਸਾਰੇ। ਇਹ ਵੀ ਮਲਵਈਆਂ ਜੋੜਾ ਇਹ ਅਸੀਂ ਇਹਨਾਂ ਨੂੰ ਜ਼ਿਆਦਾ ਬੋਲਦੇ ਏਟੀਐਮ ਬੋਲਦੇ ਇਹ ਜੋ।
ਅੱਛਾ,
ਇਹ ਘਰ ਦੇ ਪੱਠੇ ਹੀ ਆ, ਇਹਨਾਂ ਨੂੰ ਮਾਂ ਪਿਓ ਉੱਧਰ ਆ, ਇਹਨਾਂ ਨੂੰ ਜ਼ਿਆਦਾ ਏਟੀਐਮ ਬੋਲਦੇ ਆ।
ਲਓ ਜੀ, ਸਹੀ ਹੈ, ਸਹੀ ਆ,
ਬਹੁਤ ਰਿਜ਼ਲਟ ਇਹਨਾਂ ਦਾ ਖਰਾ ਵਾ, ਘਰੇ ਉਡਾਏ ਹੋਏ ਆ ਵਾਧੂ।
ਚੰਗੇ ਉੱਡਦੇ ਆ। ਹੈਂ, ਇਹ ਇਹ ਤੇ ਮਾਲੇ ਪਰ ਟੈਡੀ ਬਣ ਗਿਆ ਕਿ ਕਿਸਮ ਦਾ ਕ੍ਰੋਸਿੰਗ ਦੇ ਵਿੱਚੋਂ ਜਿੱਦਾਂ ਹੁੰਦਾ ਆ।
ਮੈਂ ਕਿਹਾ ਭਾਈ ਅਸੀਂ ਬੱਚਿਆਂ 'ਚ ਪਾਲੀ ਦੇ,
ਹੈਂ,
ਅਸੀਂ ਉਡਾ ਕੇ ਡੱਕ ਲਏ ਆ, ਉਡਾਈ ਦੇ ਨਹੀਂ
ਹਾਂਜੀ ਹਾਂਜੀ।
ਟੈਡੀ ਆ, ਟੈਡੀਆਂ ਵਰਗੀ ਸ਼ਕਲ ਹੈ ਇਹਦੀ।
ਬਾਹਰ ਛੱਡੀ ਦੇ ਨਹੀਂ। ਇਹਦੇ ਭੈਣ ਭਰਾ ਸਾਰੇ ਵਿੱਚ ਆ ਸਾਡੇ ਕੋਲ।
ਇਹਨਾਂ ਦਾ ਜਿਹੜਾ ਨੀਲਾ ਬੱਚਾ ਕੱਢਦੇ ਨਾ, ਬਹੁਤ ਜ਼ਿਆਦਾ ਉੱਡਦਾ।
ਸਹੀ ਹੈ, ਸਹੀ ਹੈ, ਸਹੀ ਹੈ ਜੀ।
ਬਹੁਤ ਦਾ ਅਸੀਂ ਡੱਬੇ ਡੱਕੇ ਹੋਏ ਆ ਇਹਨਾਂ ਦੇ।
ਲਓ ਵੀ ਮਿੱਤਰੋ, ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ, ਫੇਰ ਤੁਹਾਨੂੰ ਦੱਸ ਦਈਏ।
ਦੋ ਜਿੰਦਾ
ਅਕਾਸ਼ਗੜ੍ਹ ਦੇ ਜਿਹੜੇ ਕਬੂਤਰ ਆ ਤੁਸੀਂ ਦੇਖ ਰਹੇ ਹੋ।
ਵਿੱਚ ਕਾਲੀਆਂ ਅੱਖਾਂ ਦੇ ਕਾਲੇ ਸ਼ੌਂਕ ਨਾਲ।
ਲਓ ਜੀ, ਕਾਲੀਆਂ ਅੱਖਾਂ ਦੇ ਕਾਲੇ, ਇੱਕੋ ਹੀ ਜੋੜੀ ਆ।
ਆਹੋ ਹਾਂ, ਉਹ ਕਬੂਤਰੀਆਂ ਆ ਦੋਨੇ।
ਹੈਂ, ਅੱਛਾ, ਇੱਕ ਆ ਇੱਧਰ ਵੀ ਬੈਠਾ ਹੋਰ।
ਹਾਂ, ਇਹ ਉਹਨੇ ਸ਼ੋ ਵੱਡੇ ਨੇ ਲਿਆਇਆ ਸੀ ਜੋੜਾ, ਸ਼ੌਂਕ ਨੂੰ ਰੱਖਿਆ ਹੋਇਆ ਵਿੱਚ ਕਾਲੀਆਂ ਅੱਖਾਂ ਦੇ।
ਠੀਕ ਆ। ਅੱਛਾ, ਲਓ ਬਾਈ ਜੀ, ਇਹ ਸਾਰੀਆਂ ਕਬੂਤਰੀਆਂ ਹੀ ਆ।
ਇਹ ਮਾਦੀਆਂ ਸਾਰੀਆਂ।
ਹੈਂ,
ਹਾਂਜੀ,
ਬਹੁਤ ਵਧੀਆ ਜੀ,
ਇਹ ਸਾਰੀਆਂ ਕਬੂਤਰੀਆਂ ਹੀ ਆ ਕਮਰੇ 'ਚ। ਇਹ ਵੀ ਏਟੀਐਮ ਦਿੱਤੀ ਆ ਚੀਨੀ ਜੀ ਇਹ ਵਾਲੀ।
ਸਹੀ ਸਹੀ ਹੈ। ਇਹ ਜਿਹੜੀ ਚੀਨੀ ਹੈ
ਹਾਂ, ਇਹਨਾਂ ਦੀ ਮਾਂ ਹੋਣੀ ਇੱਥੇ ਵੱਡੀ ਹੋਣੀ ਹੈ।
ਤੇ ਜਿਹੜੀ ਨਾਲ ਮਖਿਆਲੀ ਜੀ ਬੈਠੀ ਆ।
ਆਹ ਵਾ ਇਹਨਾਂ ਦੀ ਮਾਂ ਸਾਰੀ, ਆਹ ਵਾ ਇਹ ਵੱਡੀ ਕਬੂਤਰੀ।
ਠੀਕ ਹੈ ਜੀ।
ਆਹ ਨਾਰਾ ਵੱਡਾ ਮੇਨ ਚੀਨਾ।
ਆ ਲਓ ਬਾਈ ਜੀ, ਕਰੋ ਸ਼ੌਂਕ ਮੇਰੇ ਵੀਰ, ਬਹੁਤ ਹੀ ਵਧੀਆ। ਆ ਲਓ ਵੀ ਮਿੱਤਰੋ।
ਆ ਵੀ ਏਟੀਐਮ ਦੀ ਧੀ ਆ ਡੱਬੀ। ਅਸੀਂ ਉਡਾਈ ਦੇ ਨਹੀਂ ਬੱਚੇ ਇਹਨਾਂ ਦੇ, ਸ਼ੌਂਕ ਨਾਲ ਹੀ ਰੱਖੇ ਆ ਸਾਰੇ।
ਠੀਕ ਆ। ਅੱਛਾ, ਸਹੀ ਹੈ, ਸਹੀ ਆ।
ਆਹ ਖਰਲਾ ਪਿੰਡ ਜਿੱਤੇ ਪੱਖਾ ਕਬੂਤਰ ਹਰਾ,
ਹਰਾ ਕਬੂਤਰ, ਇਹਦੀ ਬਰੀਡ ਸਭ ਤੋਂ ਜ਼ਿਆਦਾ ਚੱਲ ਰਹੀ ਆ।
ਅੱਛਾ, ਠੀਕ ਆ,
ਇਹਦੇ ਬੱਚੇ ਐਤਕੀ ਘਰੇ ਬਹੁਤ ਉੜੇ, ਸੱਤ ਤੋਂ ਸੱਤ ਹੀ ਪੈਂਦੇ ਆ।
ਇਹਦੇ ਸੱਤ ਵੱਜ ਕੇ ਕੁਛ ਮਿੰਟ ਤੇ ਬੈਠਾ ਹੀ ਇਹਦਾ ਬੱਚਾ ਸ਼ਾਹ ਅੱਖਾਂ ਬੱਗਾ।
ਠੀਕ ਆ।
ਇਹ ਕਬੂਤਰ ਦੀ ਬਰੀਡ ਸਭ ਤੋਂ ਸਭ ਤੋਂ ਜ਼ਿਆਦਾ ਉੱਡ ਰਹੀ ਆ।
ਇਹ ਲਓ ਜੀ, ਆਹ ਕਬੂਤਰ ਆ।
ਇਹਦੀ ਬਰੀਡ ਆ ਇਕੱਲੇ ਦੀ।
ਠੀਕ ਆ,
ਹਾਂਜੀ,
ਇਹ ਕਬੂਤਰ ਦੀ ਬਰੀਡ ਬਹੁਤ ਵਧੀਆ, ਰਿਜ਼ਲਟ ਬਹੁਤ ਵਧੀਆ ਹੈ ਜੋੜੇ ਦਾ।
ਇਹਦਾ ਰਿਜ਼ਲਟ ਖਰਾ ਆ। ਬਾਕੀ ਖਿਆਲੀਏ ਵਾਲੇ ਹੀ ਆ, ਉਹ ਵੀ ਸ਼ਾਹ ਖਾ ਖਿਆਲੀਏ ਦਾ ਸਾਈਂ ਹੁਣ ਵਾਲਾ ਵਾ ਜਿਆਦੇ, ਸਾਈਂ ਹੁਣ ਵਾਲੇ ਆ ਵੀ ਸਾਈਂ ਉਹਨਾਂ ਦਾ ਵਾ, ਸਾਈਂ ਅੰਕਲ ਦਾ, ਤਾਂ ਵਿੱਚ ਟੇਕ ਸਿੰਘ ਭਾਜੀ ਵਾਲੇ ਆ।
ਠੀਕ ਆ। ਹਾਂ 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 ਠੀਕ ਹੈ ਜੀ, ਸਹੀ ਹੈ, ਸਹੀ ਹੈ।
ਹਾਂਜੀ, ਤੇ ਤੱਲੜ ਪਿੰਡ ਵਾਲੇ ਸਾਬੀ ਭਾਜੀ ਦੇ ਆ ਜ਼ਿਆਦੇ ਇਹ ਆ।
ਬਹੁਤ ਵਧੀਆ ਸ਼ੌਂਕ ਜੀ, ਸਹੀ ਆ। ਬਾਕੀ ਵੀਰ ਜੀ, ਕਿੱਦਾਂ ਦਾ ਲੱਗਾ ਸ਼ੌਂਕ ਵੀਰ ਦਾ ਤੇ ਕਬੂਤਰ ਕਿੱਦਾਂ ਦੇ ਲੱਗੇ, ਜਰੂਰ ਦੱਸਣਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਆਪਣਾ ਚੈਨਲ Virat Pigeon Club ਆ ਜਿਹੜਾ, ਇਹਨੂੰ ਸਬਸਕ੍ਰਾਈਬ ਕਰਨਾ ਜੀ, ਤੇ ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਨਵੀਂ ਵੀਡੀਓ ਵੀਰ ਜੀ ਬਹੁਤ ਛੇਤੀ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।